ਅੱਜ ਦੀ ਵੱਡੀ ਖਬਰ ਮੁਲਾਜ਼ਮਾਂ ਨਾਲ ਸੰਬੰਧਿਤ ਹੈ। ਫੀਲਡ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਨਿਗਰਾਨ ਇੰਜੀਨੀਅਰ ਨਾਲ ਹੋਈ ਮੀਟਿੰਗ। ਪੂਰੀ ਖਬਰ ਦੇਖਣ ਦੇ ਲਈ ਬਣੇ ਰਹੋ channel ਦੇ ਨਾਲ। ਸ਼ੁਰੂ ਕਰਦੇ ਹਾਂ ਅੱਜ ਦੀ ਵੱਡੀ ਅਪਡੇਟ। ਜਲ ਸਪਲਾਈ ਅਤੇ ਸੈਨੀਟੇਸ਼ਨ ਵਿਭਾਗ ਦੇ ਫੀਲਡ ਦੇ ਰੈਗੂਲਰ ਤੇ ਆਊਟਸੋਰਸਿੰਗ ਮੁਲਾਜ਼ਮਾਂ ਦੀਆਂ ਮੰਗਾਂ ਸੰਬੰਧੀ ਮੁਲਾਜ਼ਮਾਂ ਦੀ ਜਥੇਬੰਦੀ Technical and Mechanical Employees Union the zone committee the meeting circle Chandigarh ਦੇ ਨਿਗਰਾਨ ਇੰਜੀਨੀਅਰ ਸ਼੍ਰੀ ਅਨਿਲ ਕੁਮਾਰ ਨਾਲ ਸਰਕਲ ਦਫ਼ਤਰ ਮੋਹਾਲੀ ਵਿਖੇ ਹੋਈ। ਪ੍ਰੈਸ ਨੂੰ ਜਾਣਕਾਰੀ ਦਿੰਦੇ ਜ਼ੋਨ ਪ੍ਰਧਾਨ ਮਲਾਗਰ ਸਿੰਘ ਖਮਾਣੋ ਨੇ ਦੱਸਿਆ ਕਿ ਮੀਟਿੰਗ ਵਿੱਚ ਸਰਕਲ ਅਧੀਨ ਡਿਵੀਜ਼ਨ ਰੋਪੜ ਤੇ ਆਨੰਦਪੁਰ ਸਾਹਿਬ ਦੇ ਦਰਜਾ ਚਾਰ ਮੁਲਾਜ਼ਮ ਦੀ ਸਪੈਸ਼ਲ ਇੰਕਰੀਮੈਂਟ, ਬਕਾਇਆ ਵਰਦੀਆਂ, ਆਊਟਸੋਰਸਿੰਗ ਮੁਲਾਜ਼ਮਾਂ ਦੀ ਤਨਖਾਹਾਂ, ਵਾਟਰ ਵਰਕ ਕੰਜੌਲੀ ਸਮੇਤ ਹੋਰ ਵੱਡੇ ਪ੍ਰੋਜੈਕਟਾਂ ਦੀਆਂ ਬਿਲਡਿੰਗਾਂ, ਮਸ਼ੀਨਰੀ ਦੀਆਂ ਰਿਪੇਅਰ, ਆਊਟਸੋਰਸਿੰਗ ਕੰਪਨੀਆਂ ਵੱਲੋਂ ਈਪੀਐਫ, ਈਐਸਆਈ ਦੇ ਘਪਲੇਬਾਜ਼ੀ ਸਮੇਤ ਕਿਰਤ ਕਾਨੂੰਨਾਂ ਨੂੰ ਲਾਗੂ ਕਰਨ ਆਦਿ ਮੰਗਾਂ ਤੇ ਚਰਚਾ ਕੀਤੀ ਗਈ। ਮੀਟਿੰਗ ਦੌਰਾਨ ਸੰਬੰਧਿਤ ਇੰਜੀਨੀਅਰ ਨੂੰ ਦੱਸਿਆ ਗਿਆ ਕਿ ਸਰਕਲ ਅਧੀਨ ਪੰਜ ਡਿਵੀਜ਼ਨਾਂ ਪੈਂਦੀਆਂ ਹਨ। ਰੋਪੜ ਤੇ ਆਨੰਦਪੁਰ ਸਾਹਿਬ ਦੇ ਦਰਜਾ ਚਾਰ ਮੁਲਾਜ਼ਮਾਂ ਨੂੰ ਬਾਕੀ ਡਿਵੀਜ਼ਨਾਂ ਦੇ ਮੁਲਾਜ਼ਮਾਂ ਤੋਂ ਇੱਕ ਹਜ਼ਾਰ ਤੋਂ ਲੈ ਕੇ ਬਾਰਾਂ ਸੌ ਮਾਸਿਕ ਤਨਖਾਹ ਘੱਟ ਮਿਲਦੀ ਹੈ। ਉੱਥੇ ਨਾਲ ਹੀ ਪੈਨਸ਼ਨ ਵੀ ਘੱਟ ਮਿਲਦੀ ਹੈ, ਜਿਸ ਕਰਕੇ ਦਰਜਾ ਚਾਰ ਮੁਲਾਜ਼ਮਾਂ ਨੂੰ ਕਾਫੀ ਆਰਥਿਕ ਘਾਟਾ ਪੈ ਰਿਹਾ ਹੈ। ਸੰਬੰਧੀ ਇੰਜੀਨੀਅਰ ਵੱਲੋਂ ਦੱਸਿਆ ਗਿਆ ਕਿ ਦੋਵੇਂ ਡਿਵੀਜ਼ਨਾਂ ਤੋਂ ਪੂਰੀ ਰਿਪੋਰਟ ਲੈ ਕੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ। ਮੀਟਿੰਗ ਵਿੱਚ ਦੱਸਿਆ ਗਿਆ ਕਿ ਬਕਾਇਆ ਵਰਦੀਆਂ ਸੰਬੰਧੀ ਵਿੱਤ ਕੰਟਰੋਲ ਨੂੰ ਕੰਬਾਈਨਡ ਕੇਸ ਭੇਜਣ, ਦਰਜਾ ਚਾਰ ਮੁਲਾਜ਼ਮਾਂ ਦੇ ਪ੍ਰਮੋਸ਼ਨਾਂ ਸੰਬੰਧੀ ਅਗਲੇ ਟੈਕਸਾਂ ਲਈ ਸਿਲੇਬਸ ਚਾਲੀ ਪ੍ਰਤੀਸ਼ਤ ਦੀ ਸਿਫਾਰਸ਼ ਕੀਤੀ ਗਈ ਹੈ ਅਤੇ ਸੰਬੰਧਿਤ ਦਰਜਾ ਚਾਰ ਮੁਲਾਜ਼ਮਾਂ ਤੋਂ ਟੈਸਟ ਲੈਣ ਦੀ ਮਿਤੀ ਮੁੱਖ ਇੰਜੀਨੀਅਰ ਵੱਲੋਂ ਤੈਅ ਕੀਤੀ ਜਾਣੀ ਸੀ। ਇਹ ਦੱਸਿਆ ਕਿ ਆਊਟਸੋਰਸਿੰਗ ਮੁਲਾਜ਼ਮਾਂ ਦੀਆਂ ਤਨਖਾਹਾਂ, ਕਿਰਤ ਕਾਨੂੰਨਾਂ, ਗਲਤ ਤਰੀਕੇ ਨਾਲ ਭਰਤੀ, ਮਸ਼ੀਨਰੀ ਤੇ ਬਿਲਡਿੰਗਾਂ ਦੀ ਰਿਪੇਅਰ ਸੰਬੰਧੀ ਸੰਬੰਧਿਤ ਕਾਰਜਕਾਰੀ ਇੰਜੀਨੀਅਰਾਂ ਨੂੰ ਹਦਾਇਤ ਜਾਰੀ ਕੀਤੀਆਂ ਗਈ ਕੀਤੀਆਂ ਹਨ। ਜਥੇਬੰਦੀ ਵੱਲੋਂ ਸਪਸ਼ਟ ਕੀਤਾ ਗਿਆ ਹੈ ਕਿ ਲੰਮੇ ਸਮੇਂ ਤੋਂ ਬਿਲਡਿੰਗਾਂ, ਬਿਜਲੀ ਦੇ ਪੈਨਲਾਂ ਦੀ ਮਸ਼ੀਨਰੀ ਦੀ ਰਿਪੇਅਰ ਨਾ ਹੋਣ ਕਾਰਨ ਜੇਕਰ ਕੋਈ ਵੱਡਾ ਹਾਦਸਾ ਵਾਪਰਦਾ ਹੈ ਤਾਂ ਇਸ ਦੀ ਜ਼ਿੰਮੇਵਾਰ ਵਿਭਾਗ ਦੇ ਅਧਿਕਾਰੀ ਹੀ ਹੋਣਗੇ। ਮੀਟਿੰਗ ਦੌਰਾਨ ਸੰਬੰਧਿਤ ਇੰਜੀਨੀਅਰ ਨੇ ਦੱਸਿਆ ਕਿ ਜੋ ਪ੍ਰੋਜੈਕਟ ਚੰਡੀਗੜ੍ਹ ਕਾਰਪੋਰੇਸ਼ਨ ਦੇ ਫੰਡਾਂ ਤੇ ਨਿਰਭਰ ਹਨ, ਉਹਨਾਂ ਸੰਬੰਧੀ ਮਸ਼ੀਨਰੀ ਤੇ ਬਿਲਡਿੰਗ ਦੀ ਰਿਪੇਅਰ ਲੋੜੀਂਦਾ ਫੰਡ ਕਾਰਪੋਰੇਸ਼ਨ ਚੰਡੀਗੜ੍ਹ ਤੋਂ ਮੰਗੇ ਗਏ ਹਨ। ਫੰਡ ਆਉਣ ਉਪਰੰਤ ਤੁਰੰਤ ਕਾਰਵਾਈ ਕੀਤੀ ਜਾਵੇਗੀ। ਮੀਟਿੰਗ ਦੌਰਾਨ ਉਹਨਾਂ ਦੱਸਿਆ ਕਿ ਜੋ ਕੋਈ ਕਾਰਜਕਾਰੀ ਇੰਜੀਨੀਅਰ ਪੰਜਾਬ ਸਰਕਾਰ ਦੀ ਹਦਾਇਤਾਂ ਦੇ ਉਲਟ ਆਊਟਸੋਰਸਿੰਗ ਜਾਂ ਹੋਰ ਵਰਕਰਾਂ ਦੀ ਭਰਤੀ ਕਰੇਗਾ, ਉਸ ਦੀ ਜ਼ਿੰਮੇਵਾਰੀ ਕਾਰਜਕਾਰੀ ਇੰਜੀਨੀਅਰ ਦੀ ਹੋਵੇਗੀ। ਯੂਨੀਅਨ ਆਗੂਆਂ ਨੇ ਦੱਸਿਆ ਕਿ ਜੋ ਪਿੰਡਾਂ ਦੀਆਂ ਪੰਚਾਇਤਾਂ ਵਾਟਰ ਸਪਲਾਈ ਸਕੀਮਾਂ ਨਹੀਂ ਲੈਂਦੀਆਂ ਤਾਂ ਸੰਬੰਧਿਤ ਕਾਰਜਕਾਰੀ ਇੰਜੀਨੀਅਰ ਤੇ ਸਿਆਸੀ ਪ੍ਰੈਸ਼ਰ ਹੋਣ ਕਾਰਨ ਉਹਨਾਂ ਨੂੰ ਜੁਗਾੜੂ ਭਰਤੀ ਕਰਨੀ ਪੈਂਦੀ ਹੈ। ਇਸ ਸੰਬੰਧੀ ਕਾਰ ਨਿਗਰਾਨ ਇੰਜੀਨੀਅਰ ਨੇ ਦੱਸਿਆ ਕਿ ਜਿੱਥੇ ਵੀ ਕੋਈ ਵੀ ਪੋਸਟ ਖਾਲੀ ਹੁੰਦੀ ਹੈ ਜਾਂ ਪੰਚਾਇਤ ਸਕੀਮ ਨਹੀਂ ਲੈਂਦੀ ਤਾਂ ਉਹ ਸੰਬੰਧਿਤ ਕਾਰਜਕਾਰੀ ਇੰਜੀਨੀਅਰ ਕੇਸ ਤਿਆਰ ਕਰਕੇ ਸਰਕਲ ਨੂੰ ਭੇਜੇ ਤਾਂ ਜੋ ਪੰਜਾਬ ਸਰਕਾਰ ਤੋਂ ਪ੍ਰਵਾਨਗੀ ਲਈ ਜਾ ਸਕੇ। ਮੀਟਿੰਗ ਵਿੱਚ ਇੰਜੀਨੀਅਰ ਤੋਂ ਇਲਾਵਾ ਸਰਕਲ ਸੁਪਰਡੈਂਟ ਸੁਖਦੇਵ ਸਿੰਘ, ਯੂਨੀਅਨ ਵੱਲੋਂ ਬ੍ਰਾਂਚ ਮੋਹਾਲੀ ਤੇ ਰੋਪੜ ਦੇ ਪ੍ਰਧਾਨ ਬ੍ਰਹਮਪਾਲ ਸਹੋਤਾ, ਕੰਜੋਲੀ ਬ੍ਰਾਂਚ ਦੇ ਪ੍ਰਧਾਨ ਦਲਵੀਰ ਸਿੰਘ ਕੰਜੋਲੀ ਅਤੇ ਵਿਜੇ ਕੁਮਾਰ ਮੋਹਾਲੀ ਸ਼ਾਮਲ ਹੋਏ।